ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, ਸੋਨਾਲੀਕਾ ਸੱਠ tractor ਵਿਕਾਊ ਆ। ਮਾਡਲ ਆ ਦੋ ਹਜ਼ਾਰ ਚੌਦਾਂ, ਡਬਲ ਕਲੱਚ ਆ, ਰਿਵਰਸ ਪੀਟੀਓ ਆ, ਟਾਇਰ ਆ ਪਝੱਤਰ ਪਰਸੈਂਟ, ਸਿਰਫ ਉਨੱਤੀ ਸੌ ਘੰਟੇ ਚੱਲਿਆ, ਚਿੱਪ ਵਾਲੀ ਕਾਪੀ ਇਹਦੀ। ਡਿਮਾਂਡ ਹੈ ਇਹਦੀ ਚਾਰ ਲੱਖ ਪੈਂਹਠ ਹਜ਼ਾਰ, ਮਾਣ ਤਾਣ ਵੀ ਹੋ ਜਾਊਗਾ। ਏਰੀਆ ਹੈ ਗੁਰਾਇਆ ਫਗਵਾੜੇ ਕੋਲ, ਜ਼ਿਲ੍ਹਾ ਜਲੰਧਰ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਚੁਰਾਨਵੇਂ ਇੱਕ ਅਠੱਤਰ ਚੌਂਹਠ ਅੱਠ ਚੁਹੱਤਰ, ਚੁਰਾਨਵੇਂ ਇੱਕ ਅਠੱਤਰ ਚੌਂਹਠ ਅੱਠ ਚੁਹੱਤਰ।